ਤਾਂ ਬਿਕਰਮ ਸਿੰਘ ਮਜੀਠੀਏ ਵਾਲੀ ਜਿਹੜੀ ਜਾਂਚ ਦੀ ਵਿਸ਼ੇਸ਼ ਟੀਮ ਹੈ, ਉਹਦੇ ਵਿੱਚ ਇਹਨਾਂ ਦਾ ਨਾਂ ਕਾਫੀ, ਇਹਨਾਂ ਦੀ ਅਗਵਾਈ ਦੇ ਵਿੱਚ ਹੀ ਉਹ ਪੜਤਾਲ ਕੀਤੀ ਜਾ ਰਹੀ। ਅਦਾਲਤ ਵਿੱਚ ਪੇਸ਼ ਕੀਤਾ, ਅਦਾਲਤ ਨੇ ਉਹਨਾਂ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਅੱਜ ਕੱਲ੍ਹ ਉਹ ਬੁੜੈਲ ਜੇਲ੍ਹ ਦੇ ਵਿੱਚ। ਇਸ ਮਾਮਲੇ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਸਰਕਾਰ ਘੇਰੀ, ਪਰ ਸਰਕਾਰ ਦੀ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਜ਼ਬਾਨ ਨੂੰ ਜਿੱਪ ਲੱਗ ਗਈ। ਤਮਾਮ ਮੰਤਰੀ ਮੰਡਲ ਤੇ ਹੋਰ ਜਿਹੜੇ ਵੀ ਲੋਕ ਹੈ, ਉਹ ਸਾਰੇ ਦੇ ਸਾਰੇ ਉੱਥੇ ਹਾਜ਼ਰ ਸਨ। ਰੋਡ ਸ਼ੋਅ ਕੀਤਾ ਗਿਆ। ਮੁੱਖ ਮੰਤਰੀ ਨੇ ਵਿਰੋਧੀਆਂ ਦੇ ਉੱਤੇ ਕਾਫੀ ਤੰਜ ਕੱਸੇ। ਬੀਬੀ ਸੁਖਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਨੀਆ ਜਾਣਦੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਆਪ ਦੇ ਵਿੱਚ ਹੀ ਸੁਪਰਮੈਨ ਨੇ।
ਜੀ।
ਮਨਦੀਪ ਨੇ ਵੀ ਪਹਿਲੇ ਦਿਨ ਹੀ ਜਦੋਂ ਉਹ ਉਸ ਪਾਸੇ ਵੱਲ ਗਏ ਨੇ ਤਾਂ ਉਹਨਾਂ ਨੇ ਵੀ ਕਾਫੀ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਆਪਣੇ ਹਮਾਇਤੀਆਂ, ਵਰਕਰਾਂ, ਸਨੇਹੀਆਂ ਇਹਨਾਂ ਦੇ ਨਾਲ ਰਲ ਕੇ ਕੀਤਾ ਸੀ। ਆਈਪੀਐਸ ਉਹਨਾਂ ਦੀ ਧਰਮ ਪਤਨੀ ਅਮਨੀਤ, ਉਹ ਇੱਕ ਆਈਏਐਸ ਅਧਿਕਾਰੀ ਨੇ। ਉਹਨਾਂ ਨੇ ਜਦੋਂ ਇਹ ਅਮਨੀਤ ਮੁੱਖ ਮੰਤਰੀ ਦੀ ਟੀਮ ਦੇ ਨਾਲ ਜਾਪਾਨ ਗਏ ਹੋਏ ਸਨ, ਬਾਅਦ ਦੇ ਵਿੱਚ ਆਤਮ ਹੱਤਿਆ ਕਰ ਲਈ।
ਆ ਰਿਹਾ ਕਿ ਗੁਜਰਾਤ ਦੇ ਵਿੱਚ ਤਕਰੀਬਨ ਡੇਢ ਦਰਜਨ ਜਿਹੜੇ ਮੰਤਰੀ ਨੇ, ਉਹਨਾਂ ਦੇ ਬਦਲੇ ਹੋ ਗਏ ਨੇ।
ਆਮ ਲੋਕਾਂ ਨੂੰ ਲੈ ਕੇ ਆਉਣਾ ਹੈ, ਸਾਡੇ ਤਾਂ ਜਮਾਂ ਆਮ ਹੋਣਗੇ। ਆ ਵੇਖ ਲਓ ਤੁਸੀਂ, ਪਹਿਲਾਂ ਸੰਜੀਵ ਅਰੋੜਾ ਸੀ, ਹੁਣ ਜਮਾਂ ਆਮ ਰਜਿੰਦਰ ਗੁਪਤਾ ਨੂੰ ਫੜ ਲਿਆਂਦਾ। ਕਿਹਾ ਜਾਂਦਾ ਕਿ ਜਿਹੜੇ ਉਹ ਗ੍ਰੀਨ ਪਟਾਕੇ ਨੇ ਉਹ ਧਮਾਕਾ ਵਗੈਰਾ ਤਾਂ ਕਰਦੇ ਆ, ਲੇਕਿਨ ਜਿਵੇਂ ਦੂਜੇ ਪਟਾਕਿਆਂ ਦਾ ਪ੍ਰਦੂਸ਼ਣ ਹੁੰਦਾ, ਖਾਸ ਕਰ ਹਵਾ ਪ੍ਰਦੂਸ਼ਣ, ਹਵਾ ਗੰਧਲੀ ਕਰਨ ਦਾ, ਉਸ ਤਰ੍ਹਾਂ ਦਾ ਕੰਮ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਤੋੜ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਆ ਪਿਛਲੇ ਹਫਤੇ ਭਰ ਦੀਆਂ ਕੁਝ ਖਾਸ ਸਰਗਰਮੀਆਂ ਲੈ ਕੇ, ਤੇ ਇਸ ਪ੍ਰੋਗਰਾਮ ਦੇ ਵਿੱਚ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਹੈ ਕੋਮਲ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ DIG ਭੁੱਲਰ ਦੀ, ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਘੱਟ ਹੋਣ ਦੀ ਬਜਾਏ ਵਧਦੀਆਂ ਹੀ ਜਾ ਰਹੀਆਂ ਨੇ, ਕਿਉਂਕਿ ਹੁਣ ਉਹਨਾਂ ਨੂੰ ਜਿਹੜਾ ਹੈ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ।
ਦੇਖੋ, ਪੰਜਾਬ ਪੁਲਿਸ ਦੇ ਇੱਕ ਆਈਪੀਐਸ ਅਧਿਕਾਰੀ ਜਿਹੜੇ ਕਿ ਰੋਪੜ ਰੇਂਜ ਦੇ DIG ਦੇ ਤੌਰ ਤੇ ਤਾਇਨਾਤ ਸਨ, ਪੰਜਾਬ ਪੁਲਿਸ ਮੁਖੀ ਸਰਦਾਰ ਮਹਿਲ ਸਿੰਘ ਭੁੱਲਰ ਦੇ ਫਰਜ਼ੰਦ, ਬੜਾ ਨਾਂ ਚੱਲਦਾ। ਕਈ ਖੇਤਰਾਂ ਦੇ ਵਿੱਚ ਹਰਚਰਨ ਹੋਰਾਂ ਨੇ ਬੜਾ ਆਪਣਾ ਨਾਂ ਵੀ ਚਮਕਾਇਆ। ਜੇ ਹੋਰ ਗੱਲ ਨਾ ਕਰੀਏ ਤਾਂ ਬਿਕਰਮ ਸਿੰਘ ਮਜੀਠੀਏ ਵਾਲੀ ਜਿਹੜੀ ਜਾਂਚ ਦੀ ਵਿਸ਼ੇਸ਼ ਟੀਮ ਹੈ, ਉਹਦੇ ਵਿੱਚ ਇਹਨਾਂ ਦਾ ਨਾਂ ਕਾਫੀ, ਇਹਨਾਂ ਦੀ ਅਗਵਾਈ ਦੇ ਵਿੱਚ ਹੀ ਉਹ ਪੜਤਾਲ ਕੀਤੀ ਜਾ ਰਹੀ ਸੀ। ਇੱਕ ਸਕ੍ਰੈਪ ਵੇਚਣ ਵਾਲਾ ਬੰਦਾ, ਉਹਨੇ ਦੋਸ਼ ਲਾਤੇ।
ਜੀ।
ਦੋਸ਼ਾਂ ਦੇ ਉੱਤੇ ਕਿਉਂਕਿ ਆਈਪੀਐਸ ਅਧਿਕਾਰੀ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਉਸ ਦੇ ਮਨ ਵਿੱਚ ਆਇਆ ਕਿ ਸ਼ਾਇਦ ਪੰਜਾਬ ਪੁਲਿਸ ਦੀ ਪੜਤਾਲ ਭਾਵ ਵਿਜੀਲੈਂਸ ਦੀ ਪੜਤਾਲ ਵਿੱਚ ਮੈਨੂੰ ਓਨਾ ਇਨਸਾਫ ਨਾ ਮਿਲੇ। ਉਹਨੇ ਅਪਰੋਚ ਕਰ ਲਈ ਸੀਬੀਆਈ ਨੂੰ। ਸੀਬੀਆਈ ਨੇ ਐਫ ਆਈ ਆਰ ਦਰਜ ਕੀਤੀ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਕਥਿਤ ਰੂਪ ਦੇ ਵਿੱਚ ਘਰਾਂ ਤੋਂ ਬੜਾ ਕੁਝ ਬਰਾਮਦ ਕੀਤਾ, ਜੋ ਬਾਰ-ਬਾਰ ਦੁਹਰਾਉਣ ਦੀ ਗੱਲ ਨਹੀਂ। ਅਦਾਲਤ ਵਿੱਚ ਪੇਸ਼ ਕੀਤਾ। ਅਦਾਲਤ ਨੇ ਉਹਨਾਂ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਅੱਜ ਕੱਲ੍ਹ ਉਹ ਬੁੜੈਲ ਜੇਲ੍ਹ ਦੇ ਵਿੱਚ ਨੇ।
ਜੀ।
ਪਹਿਲਾਂ ਵੀ ਉੱਥੇ ਉਹੇ ਜਿਹੇ ਕੁਝ ਪੁਲਿਸ ਅਧਿਕਾਰੀ ਕਈ ਕੇਸਾਂ ਵਿੱਚ ਜੋ ਸ਼ਾਮਲ ਨੇ, ਉਹ ਵੀ ਹਾਜ਼ਰ ਨੇ, ਉੱਥੇ ਹੀ ਉਹ ਰਹਿ ਰਹੇ ਨੇ। ਉਹ ਵੀ ਕੋਈ ਨਿਆਂਇਕ ਹਿਰਾਸਤ ਦੀ ਨਾ ਕੋਈ ਕਿਵੇਂ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਸਰਕਾਰ ਘੇਰੀ, ਪਰ ਸਰਕਾਰ ਦੀ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਜ਼ਬਾਨ ਨੂੰ ਜਿੱਪ ਲੱਗ ਗਈ। ਕੋਈ ਬੰਦਾ ਉਸ ਪਾਸੇ ਵੱਲ ਬੋਲਣ ਨੂੰ ਤਿਆਰ ਨਹੀਂ। ਖੈਰ, ਆਪਾਂ ਇਸ ਗੱਲ ਦੇ ਵਿੱਚ ਬਹੁਤੇ ਨਾ ਜਾਈਏ, ਇਹ ਕਾਨੂੰਨ ਦਾ ਪੱਖ ਹੈ। ਜਦੋਂ ਨਿਆਂਇਕ ਹਿਰਾਸਤ ਵਿੱਚ ਭੇਜਿਆ ਜਾ ਰਿਹਾ ਸੀ ਤਾਂ DIG ਭੁੱਲਰ ਨੂੰ ਵੀ ਪੁੱਛਿਆ ਗਿਆ ਕਿ ਤੁਸੀਂ ਕੀ ਕਹਿਣਾ ਚਾਹੋਗੇ। ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਭਾਈ ਸਾਹਿਬ, ਮੈਨੂੰ ਕਾਨੂੰਨ ਤੇ ਭਰੋਸਾ ਹੈ, ਇਹ ਹੁਣ ਕਾਨੂੰਨਾਂ ਲੜਾਈ ਹੈ, ਮੈਂ ਕਾਨੂੰਨ ਦੀ ਲੜਾਈ ਅਦਾਲਤ ਦੇ ਵਿੱਚ ਲੜਾਂਗਾ, ਆਪਣੇ ਪੱਖ ਅਦਾਲਤ 'ਚ ਪੇਸ਼ ਕਰਾਂਗਾ ਔਰ ਤੁਹਾਡੇ ਸਾਹਮਣੇ ਹੈ ਕਿ ਮੈਂ ਕਾਨੂੰਨੀ ਲੜਾਈ ਲੜ ਕੇ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦਾ ਮੌਕਾ ਜਿਹੜਾ ਹੈਗਾ ਉਹ ਕੰਮ ਕਰਾਂਗਾ।
ਜੀ ਬਿਲਕੁਲ ਢਿੱਲੋਂ ਸਾਹਿਬ, ਅਗਰ ਗੱਲ ਕੀਤੀ ਜਾਵੇ ਤਰਨਤਾਰਨ ਜ਼ਿਮਨੀ ਚੋਣਾਂ ਦੀ ਤਾਂ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਮਾਹੌਲ ਗਰਮਾਇਆ ਹੋਇਆ ਹੈ। ਸਿਆਸੀ ਪਾਰਟੀਆਂ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ ਜਿਹੜੇ ਉੱਥੇ ਦੇ ਪ੍ਰਮੁੱਖ ਉਮੀਦਵਾਰ ਨੇ, ਉਹਨਾਂ ਸਭ ਨੇ ਨਾਮਜ਼ਦਗੀਆਂ ਵੀ ਭਰ ਦਿੱਤੀਆਂ ਨੇ।
ਬਿਲਕੁਲ, ਉੱਥੇ ਨਾਮਜ਼ਦਗੀ ਜੇ ਰਹਿੰਦੀ ਹੈ ਤਾਂ ਭਾਈ ਮਨਦੀਪ ਸਿੰਘ ਦੀ ਰਹਿੰਦੀ ਹੈ।
ਜੀ।
ਜਿਹੜੇ ਚਾਰ ਪ੍ਰਮੁੱਖ ਨੇ, ਉਹਨਾਂ ਦੇ ਵਿੱਚੋਂ ਹਾਕਮ ਧਿਰ ਦਾ ਬੰਦਾ ਹਰਮੀਤ ਸਿੰਘ ਸੰਧੂ, ਤਿੰਨ ਵਾਰੀਆਂ ਦੇ ਪਹਿਲਾਂ ਵਿਧਾਇਕ, ਇੱਕ ਵਾਰ ਆਜ਼ਾਦ, ਦੋ ਵਾਰ ਅਕਾਲੀ ਦਲ ਵੱਲੋਂ, ਇਸ ਵਾਰ ਉਹ ਆਪਣੀ ਜ਼ੋਰ ਅਜ਼ਮਾਇਸ਼ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਕਰ ਰਹੇ ਨੇ। ਉਹਨਾਂ ਦੇ ਨਾਲ ਮੁੱਖ ਮੰਤਰੀ ਪੰਜਾਬ, ਤਮਾਮ ਮੰਤਰੀ ਮੰਡਲ ਤੇ ਹੋਰ ਜਿਹੜੇ ਵੀ ਲੋਕ ਹੈ, ਉਹ ਸਾਰੇ ਦੇ ਸਾਰੇ ਉੱਥੇ ਹਾਜ਼ਰ ਸਨ। ਰੋਡ ਸ਼ੋਅ ਕੀਤਾ ਗਿਆ। ਮੁੱਖ ਮੰਤਰੀ ਨੇ ਵਿਰੋਧੀਆਂ ਦੇ ਉੱਤੇ ਕਾਫੀ ਤੰਜ ਕੱਸੇ। ਦੂਜੇ ਨੇ ਹਰਜੀਤ ਸਿੰਘ ਸੰਧੂ, ਆਏ ਉਹ ਵੀ ਡੈਪੂਟੇਸ਼ਨ ਤੇ ਯੂਥ ਅਕਾਲੀ ਦਲ ਚੋਂ ਹੈ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਹੈ। ਉਹਨਾਂ ਦੇ ਕਾਗਜ਼ ਦਾਖਲ ਕਰਾਉਣ ਵਾਸਤੇ ਜਿਹੜੇ ਦਿੱਲੀ ਦੇ ਸਿਹਤ ਮੰਤਰੀ ਨੇ ਮਨਜਿੰਦਰ ਸਿੰਘ ਸਿਰਸਾ, ਪੰਜਾਬ ਦੇ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਆਗੂ ਤੇ ਹੋਰ ਇਹ ਤਮਾਮ ਸ਼ਖਸੀਅਤਾਂ ਨੇ ਉਸ ਦਿਨ ਆਪਣੀ ਹਾਜ਼ਰੀ ਭਰੀ, ਉੱਥੇ ਆਏ। ਤੇ ਅਗਲੇ ਉਮੀਦਵਾਰ ਨੇ ਬੀਬੀ ਸੁਖਵਿੰਦਰ ਕੌਰ, ਸ਼੍ਰੋਮਣੀ ਅਕਾਲੀ ਦਲ ਵੱਲੋਂ
ਜੀ।
ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਨੀਆ ਜਾਣਦੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਆਪ ਦੇ ਵਿੱਚ ਹੀ ਸੁਪਰਮੈਨ ਨੇ। ਉਹਨਾਂ ਦੀ ਅਗਵਾਈ ਵਿੱਚ ਇਹ ਪਾਰਟੀ ਚੋਣ ਲੜ ਰਹੀ ਹੈ। ਤੇ ਚੌਥੇ ਨੇ ਕਾਂਗਰਸ ਪਾਰਟੀ ਦੇ ਕਰਨਵੀਰ ਬੁਰਜ। ਜਿੱਦਣ ਉਹਨਾਂ ਨੇ ਕਾਗਜ਼ ਦਾਖਲ ਕੀਤੇ ਤਾਂ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਇਸੇ ਤਰ੍ਹਾਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਤੇ ਹੋਰ, ਇਹਨਾਂ ਲੋਕਾਂ ਨੇ ਵੀ ਉੱਥੇ ਸ਼ਮੂਲੀਅਤ ਕੀਤੀ, ਉਹਨਾਂ ਦੇ ਕਾਗਜ਼ਾਤ ਦਾਖਲ ਕਰਾ ਦਿੱਤੇ। ਪਹਿਲਾ ਪੜਾਅ ਜਿਹੜਾ ਕਾਗਜ਼ ਦਾਖਲ ਕਰਨ ਦਾ ਸੀ, ਪ੍ਰਮੁੱਖ ਪਾਰਟੀਆਂ ਦੇ ਉਮੀਦਵਾਰਾਂ ਦਾ ਅਲਟੀਮੇਟ ਨਿਬੜ ਗਿਆ। ਹੁਣ ਰਹਿ ਗਿਆ ਕੱਲਾ ਪੰਥਕ ਧਿਰਾਂ ਦੇ ਉਮੀਦਵਾਰ ਭਾਈ ਮਨਦੀਪ ਸਿੰਘ ਦਾ। ਉਹਨਾਂ ਨੇ ਸ਼ਾਇਦ ਇਹ ਕਾਗਜ਼ ਦਾਖਲ ਕਰਨੇ ਨੇ ਤੇ ਜਿਹੜੇ ਪ੍ਰਮੁੱਖ ਨੇ, ਜਿਨ੍ਹਾਂ ਪੰਜਾਂ ਦੇ ਵਿੱਚ ਸਭ ਤੋਂ ਵੱਧ ਲੜਾਈ ਮੰਨੀ ਜਾਂਦੀ ਹੈ, ਇਹਨਾਂ ਨੇ ਆਪੋ ਆਪਣੇ ਜ਼ੋਰ ਅਜਮਾਇਸ਼ ਦੇ ਕੰਮ, ਖਾਸ ਕਰ ਰੋਡ ਸ਼ੋਅ ਵਗੈਰਾ ਉਹ ਦਿਖਾਏ ਨੇ। ਮਨਦੀਪ ਨੇ ਵੀ ਪਹਿਲੇ ਦਿਨ ਹੀ ਜਦੋਂ ਉਹ ਉਸ ਪਾਸੇ ਵੱਲ ਗਏ ਨੇ ਤਾਂ ਉਹਨਾਂ ਨੇ ਵੀ ਕਾਫੀ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਆਪਣੇ ਹਮਾਇਤੀਆਂ, ਵਰਕਰਾਂ, ਸਨੇਹੀਆਂ ਇਹਨਾਂ ਦੇ ਨਾਲ ਰਲ ਕੇ ਕੀਤਾ ਸੀ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਏਡੀਜੀਪੀ ਪੂਰਨ ਕੁਮਾਰ ਤੇ ਜਿਨ੍ਹਾਂ ਏਐਸਆਈ ਜਿਨ੍ਹਾਂ ਨੇ ਸੁਸਾਈਡ ਕੀਤਾ ਸੀਗਾ, ਇਸ ਮਾਮਲੇ ਦੇ ਵਿੱਚ ਕਾਫੀ ਹੰਗਾਮੇ ਤੋਂ ਬਾਅਦ ਜਾ ਕੇ ਜਿਹੜਾ ਕਿਹਾ ਜਾ ਰਿਹਾ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਹੈ ਤੇ ਪਰਿਵਾਰ ਦੇ ਵੱਲੋਂ ਕਾਫੀ ਜ਼ਿਆਦਾ ਜਿਹੜੇ ਨਵੇਂ-ਨਵੇਂ ਖੁਲਾਸੇ ਹੋਣ ਦੇ ਮਤਲਬ ਖਦਸ਼ੇ ਵੀ ਜਤਾਏ ਜਾ ਰਹੇ ਨੇ।
ਇੱਕ ਹਫ਼ਤੇ ਦਾ ਸਮਾਂ ਬੀਤਿਆ।
ਜੀ।
ਇਹ ਜਿਹੜੇ ਪੂਰਨ ਕੁਮਾਰ ਜੀ ਨੇ,
ਜੀ
ਇਹ ਕੋਈ ਕਹਿੰਦਾ ਆਈਜੀ, ਕੋਈ ਕਹਿੰਦਾ ਏਡੀਜੀਪੀ,
ਜੀ,
ਇਹ ਬਹੁਤ ਵੱਡੇ ਅਹੁਦਾ ਹੈ। ਇਸ ਅਹੁਦੇ ਦੇ ਉੱਤੇ ਉਹ ਤਾਇਨਾਤ ਸਨ। ਮਾਮਲਾ ਆ ਗਿਆ ਸਾਰੇ ਦਾ ਸਾਰਾ ਆ ਕੇ ਦਲਿਤ ਭਾਈਚਾਰਾ ਬਨਾਮ ਜਨਰਲ ਵਰਗ। ਆਈਪੀਐਸ, ਉਹਨਾਂ ਦੀ ਧਰਮ ਪਤਨੀ ਅਵਨੀਤ, ਉਹ ਇੱਕ ਆਈਏਐਸ ਅਧਿਕਾਰੀ ਨੇ। ਉਹਨਾਂ ਨੇ ਜਦੋਂ ਇਹ ਅਮਨੀਤ ਮੁੱਖ ਮੰਤਰੀ ਦੀ ਟੀਮ ਦੇ ਨਾਲ ਜਾਪਾਨ ਗਏ ਹੋਏ ਸਨ, ਬਾਅਦ ਦੇ ਵਿੱਚ ਆਤਮ ਹੱਤਿਆ ਕਰ ਲਈ।
ਜੀ।
ਆਤਮ ਹੱਤਿਆ ਦੇ ਵਿੱਚ ਜਿਹੜਾ ਪ੍ਰੈਸ ਸੁਸਾਈਡ ਨੋਟ ਲਿਖਿਆ ਗਿਆ, ਉਹ 'ਚ ਕਾਫੀ ਜ਼ਿਆਦਾ ਦੂਜਿਆਂ ਦੇ ਉੱਤੇ ਇਲਜ਼ਾਮਬਾਜ਼ੀ ਸੀ ਫਿਰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਇਸ ਕਰਕੇ ਕਿਉਂਕਿ ਅਸੀਂ ਦਲਿਤ ਭਾਈਚਾਰੇ ਚੋਂ ਆਉਂਦੇ ਹਾਂ। ਇਹ ਮਾਮਲਾ ਵਾਪਰਿਆ, ਪਰਿਵਾਰ ਨੇ ਲੰਬਾ ਸਮਾਂ ਉਹਨਾਂ ਦਾ ਸੰਸਕਾਰ ਨਹੀਂ ਕੀਤਾ। ਇੱਥੋਂ ਤੱਕ ਕਿ ਹਰਿਆਣਾ ਦੀ ਸਰਕਾਰ ਨੂੰ ਹੱਥਾਂ ਪੈਰਾਂ ਦੀ ਉਸ ਵੇਲੇ ਪੈ ਗਈ ਜਦੋਂ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਆਗੂ ਰਾਹੁਲ ਗਾਂਧੀ ਵੀ ਪਰਿਵਾਰ ਦੇ ਕੋਲ ਪਹੁੰਚ ਗਿਆ। ਪੰਜਾਬ, ਹਰਿਆਣਾ, ਆਸੇ-ਪਾਸੇ ਦੇ ਰਾਜਾਂ ਦੇ ਬਹੁਤ ਸਾਰੀਆਂ ਪਾਰਟੀਆਂ ਦੇ ਆਗੂ ਸਾਹਿਬਾਨ ਉਹ ਵੀ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਪਹੁੰਚੇ।
ਨਾਲ ਹੀ ਇੱਕ ਘਟਨਾ ਹੋਰ ਵਾਪਰ ਗਈ। ਇੱਕ ਸਹਾਇਕ ਥਾਣੇਦਾਰ ਏਐਸਆਈ ਨੇ ਵੀ, ਸੰਦੀਪ ਕੁਮਾਰ ਨੇ ਆਤਮ ਹੱਤਿਆ ਕਰ ਲਈ, ਉਹਨੇ ਇਸ ਪਰਿਵਾਰ ਤੇ ਦੋਸ਼ ਲਾਤੇ। ਹੁਣ ਇਹ ਚਰਚਾਵਾਂ ਬਹੁਤ ਨੇ ਕਿ ਉਹਨੇ ਜੇ ਆਤਮ ਹੱਤਿਆ ਕੀਤੀ ਹੈ, ਇਹ ਹਾਲਾਤ ਕਿਉਂ ਪੈਦਾ ਹੋਏ, ਕੀਤੇ ਗਏ, ਇਹ ਸਾਰਾ ਪੜਤਾਲ ਦਾ ਵਿਸ਼ਾ, ਸਾਨੂੰ ਨਹੀਂ ਪਤਾ ਇਹਦੇ ਬਾਰੇ। ਸੋ ਕੁੱਲ ਮਿਲਾ ਕੇ ਕੋਮਲ ਜੀ, ਅਖੀਰ ਪਰਿਵਾਰ ਮੰਨਿਆ, ਸੰਸਕਾਰ ਹੋ ਗਿਆ। ਹੁਣ ਡਬਲ ਪਰਚੇ ਉੱਥੇ ਚੱਲ ਪਏ ਨੇ। ਸੰਦੀਪ ਕੁਮਾਰ ਦਾ ਇੱਕ ਪਾਸੇ ਹੈ ਤੇ ਜਿਹੜੀ ਬੀਬੀ ਅਮਨੀਤ ਤੇ ਉਹਨਾਂ ਦੇ ਪਰਿਵਾਰ ਦਾ ਪਰਚਾ ਇੱਕ ਪਾਸੇ ਹੈ। ਭਵਿੱਖ ਦੇ ਵਿੱਚ ਇਹ ਗੱਲ ਕਿੱਥੇ ਜੇ ਜਾ ਕੇ ਖੜਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਗੁਜਰਾਤ ਦੀ ਸਿਆਸਤ ਦੇ ਵਿੱਚ ਵੱਡੀ ਫੇਰਬਦਲ ਹੋਈ ਹੋਈ ਹੈ ਤੇ ਕਿਹਾ ਜਾ ਰਿਹਾ ਕਿ ਗੁਜਰਾਤ ਦੇ ਵਿੱਚ ਤਕਰੀਬਨ ਡੇਢ ਦਰਜਨ ਜਿਹੜੇ ਮੰਤਰੀ ਨੇ ਉਹਨਾਂ ਦੇ ਬਦਲੇ ਹੋ ਗਏ ਨੇ।
ਦੇਖੋ, ਗੁਜਰਾਤ ਉਹ ਰਾਜ ਹੈ ਜਿਹਦੇ ਵਿੱਚੋਂ ਸਾਡੇ ਪ੍ਰਧਾਨ ਮੰਤਰੀ ਜਾਂ ਸਾਡੇ ਗ੍ਰਹਿ ਮੰਤਰੀ ਆਉਂਦੇ ਨੇ, ਚਰਚਾ ਦਾ ਰਾਜ ਹੈ। ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਸਾਡੇ ਮੁੱਖ ਮੰਤਰੀ ਗੁਜਰਾਤ ਦੇ ਮੁੱਖ ਮੰਤਰੀ ਸਨ ਮੋਦੀ ਸਾਹਿਬ। ਬੜੀਆਂ ਚਰਚਾਵਾਂ ਸਨ, Gujarat model, Gujarat model, Gujarat model ਬੜਾ ਵੇਚਿਆ ਗਿਆ।
ਜੀ।
ਤੇ ਥੋੜ੍ਹੇ ਦਿਨ ਪਹਿਲਾਂ ਉੱਥੇ ਇਸ ਵੇਲੇ ਮੁੱਖ ਮੰਤਰੀ ਨੇ ਭੁਪਿੰਦਰ ਪਟੇਲ, ਉਹਨਾਂ ਦੇ ਲਗਭਗ ਡੇਢ ਦਰਜਨ ਮੰਤਰੀਆਂ ਨੇ ਇਕੱਠੇ ਹੀ ਅਸਤੀਫੇ ਦੇ ਦਿੱਤੇ। ਘੱਟੋ ਘੱਟ ਮੈਂ ਆਪਣੇ ਜੀਵਨ ਵਿੱਚ ਇਹ ਗੱਲ ਕੋਮਲ ਨਹੀਂ ਸੁਣੀ,
ਜੀ।
ਇਹ ਗੱਲ ਕਦੇ ਨਹੀਂ ਸੁਣੀ ਕਿ ਇੰਨੇ ਮੰਤਰੀਆਂ ਨੇ ਐਟ ਏ ਟਾਈਮ ਅਸਤੀਫੇ ਦੇ ਦਿੱਤੇ ਹੋਣ। ਇਹ ਗੱਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਵਾਪਰੀ। ਤੇ ਫਿਰ ਬਾਅਦ ਦੇ ਵਿੱਚ ਉਹਨਾਂ ਦੀ ਥਾਂ ਦੇ ਉੱਤੇ ਉਨੇ ਹੀ ਹੋਰ ਮੰਤਰੀਆਂ ਨੂੰ, ਭਾਵ ਨਵੇਂ ਵਿਧਾਇਕਾਂ ਦੇ ਵਿੱਚੋਂ ਅਹੁਦੇ ਦੇ ਕੇ ਉਹਨਾਂ ਨੂੰ ਸਹੁੰ ਚੁਕਾਈ ਗਈ। ਸੋ ਦੇਖਦੇ ਹਾਂ ਹੁਣ ਇਹ ਮਾਮਲੇ ਦੇ ਵਿੱਚ ਉੱਥੋਂ ਦੀ ਜਿਹੜੀ ਸਿਆਸਤ ਹੈ ਉਹਦੇ ਵਿੱਚ ਕਾਫੀ ਜ਼ਿਆਦਾ ਤਬਦੀਲੀ ਆਈ ਹੈ। ਭਵਿੱਖ ਦੇ ਵਿੱਚ ਇਹਦਾ ਕੋਈ ਫੇਰ ਬਦਲ ਹੈ ਜਾਂ ਕੀ ਹੈ ਕੀ ਨਹੀਂ, ਆਉਣ ਵਾਲਾ ਸਮਾਂ ਦੱਸੇਗਾ।
ਜੀ ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਰਾਜਿੰਦਰ ਗੁਪਤਾ ਨੇ ਜੋ ਉਹ ਬਿਨਾਂ ਕਿਸੇ ਵਿਰੋਧ ਦੇ ਰਾਜ ਸਭਾ ਮੈਂਬਰ ਬਣ ਗਏ ਨੇ, ਜੋ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
ਰਜਿੰਦਰ ਗੁਪਤਾ ਇੱਕ ਸੁਪਰ ਬਿਜ਼ਨਸਮੈਨ, ਸਨਅਤਕਾਰ, ਜੋ ਵੀ ਤੁਸੀਂ ਕਹਿ ਸਕਦੇ ਹੋ ਉਹ ਨੇ।
ਉਹਨਾਂ ਦਾ ਰੁਤਬਾ ਬਹੁਤ ਆ। ਪਿਛਲੇ ਡੇਢ ਦਰਜਨ ਸਾਲਾਂ ਤੋਂ ਰਜਿੰਦਰ ਗੁਪਤਾ ਪੰਜਾਬ ਯੋਜਨਾ ਕਮਿਸ਼ਨ ਦੇ ਡਿਪਟੀ ਚੇਅਰਮੈਨ ਦੇ ਅਹੁਦੇ ਤੇ ਰਹੇ। ਚੇਅਰਮੈਨ ਭਾਵੇਂ ਕਿਸੇ ਪਾਰਟੀ ਦਾ ਸੀ, ਸਰਕਾਰ ਜਿਹਦੀ ਮਰਜ਼ੀ ਸੀ, ਉੱਥੇ ਸਰਕਾਰ ਭਾਵੇਂ ਕਾਂਗਰਸ ਦੀ ਸੀ, ਦਸ ਸਾਲ ਅਕਾਲੀ ਦਲ ਦੀ ਰਹੀ ਤੇ ਤਕਰੀਬਨ ਪੌਣੇ ਚਾਰ ਸਾਲ ਇਹਨਾਂ ਦੀ, ਆਮ ਆਦਮੀ ਪਾਰਟੀ ਦੀ, ਪਰ ਰਜਿੰਦਰ ਗੁਪਤਾ ਦਾ ਅਹੁਦਾ ਪੱਕਾ ਸੀ, ਕਿਉਂਕਿ ਸੰਜੀਵ ਅਰੋੜਾ ਇੱਕ ਹੋਰ ਧਨਾੜ ਤੇ ਸਨਅਤਕਾਰ, ਉਹ ਤੋਂ ਅਸਤੀਫਾ ਦਵਾ ਲਿਆ। ਅਸਤੀਫਾ ਦਵਾ ਕੇ ਕਹਿੰਦੇ ਜੀ ਇਹ ਪੰਜਾਬ 'ਚ ਸੇਵਾ ਕਰਨਗੇ। ਉਹਦੀ ਥਾਂ ਦੇ ਉੱਤੇ ਇੱਕ ਨਵਾਂ ਸਨਅਤਕਾਰ ਧਨਾੜ ਰਜਿੰਦਰ ਗੁਪਤਾ ਨੂੰ ਲੈ ਲਿਆ। ਵਿਰੋਧੀ ਪਾਰਟੀਆਂ ਦੇ ਵੀ ਹੈਗੇ ਨੇ ਡੇਢ ਦਰਜਨ ਦੇ ਲਗਭਗ, ਉਹ ਤਾਂ ਕੁਸਕੇ ਹੀ ਨਹੀਂ
ਜੀ।
ਇਸ ਕਰਕੇ ਰਜਿੰਦਰ ਗੁਪਤਾ ਬਿਲਕੁਲ ਨਿਰਵਿਵਾਦ ਆ। ਹਾਲਾਂਕਿ ਜੇ ਵੋਟਾਂ ਪੈਂਦੀਆਂ ਤਾਂ ਚੌਵੀ ਨੂੰ ਪੈਂਦੀਆਂ ਸੀ, ਨਿਰਧਾਰਤ ਸਮੇਂ ਤੋਂ ਪਹਿਲਾਂ ਹੀ ਰਜਿੰਦਰ ਗੁਪਤਾ ਰਾਜ ਸਭਾ ਦੇ ਮੈਂਬਰ ਚੁਣ ਲਏ ਗਏ। ਤੇ ਜਿਹੜੇ ਕਹਿੰਦੇ ਸੀ ਅਸੀਂ ਤਾਂ ਕੱਟੜ ਇਮਾਨਦਾਰ ਹੈ, ਆਮ ਲੋਕਾਂ ਨੂੰ ਲੈ ਕੇ ਆਉਣਾ ਹੈ, ਸਾਡੇ ਤਾਂ ਜਮਾਂ ਆਮ ਹੋਣਗੇ। ਆ ਵੇਖ ਲਓ ਤੁਸੀਂ, ਪਹਿਲਾਂ ਸੰਜੀਵ ਅਰੋੜਾ ਸੀ, ਹੁਣ ਜਮਾਂ ਆਮ ਰਜਿੰਦਰ ਗੁਪਤਾ ਨੂੰ ਫੜ ਲਿਆਂਦਾ। ਤੇ ਜੇ ਅਗਲੇ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਆ ਜਿੰਨੇ ਕੁ ਆਮ ਤੁਰੇ ਫਿਰਦੇ ਸੀ, ਇਹ ਚਰਚਾ ਚੱਲਦੀ ਹੈ, ਇਹਨਾਂ ਦੀ ਥਾਂ ਦੇ ਉੱਤੇ ਵੀ ਇਹੋ ਜਿਹੇ ਹੋਰ ਆਮ ਬੰਦੇ ਆਉਣ ਦੀ ਤਿਆਰੀ 'ਚ ਲਾਈਨ 'ਚ ਲੱਗੇ ਖੜੇ ਨੇ।
ਜੀ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਸੁਪਰੀਮ ਕੋਰਟ ਦੇ ਵੱਲੋਂ ਦਿੱਲੀ ਐਨਸੀਆਰ ਦੇ ਵਿੱਚ ਗ੍ਰੀਨ ਪਟਾਕੇ ਜਿਹੜੇ ਹੈ ਜਲਾਉਣ ਦੇ ਲਈ ਮਨਜ਼ੂਰੀ ਦੇ ਦਿੱਤੀ ਗਈ ਹੈ।
ਦੇਖੋ, ਜਿਹੜਾ ਪਟਾਕਿਆਂ ਬਾਰੇ ਰੌਲਾ ਰੱਪਾ ਬਹੁਤ ਲੰਬੇ ਸਮੇਂ ਤੋਂ ਪੈਂਦਾ ਹੈ ਕਿ ਪਟਾਕੇ ਪ੍ਰਦੂਸ਼ਣ ਬਹੁਤ ਪੈਦਾ ਕਰਦੇ ਨੇ, ਭਾਵੇਂ ਸਾਡਾ ਸਿਵਲ ਐਡਮਿਨਿਸਟ੍ਰੇਸ਼ਨ ਹੈ, ਰਾਜਨੀਤਿਕ ਲੋਕ ਨੇ, ਇਹਨਾਂ ਦੀਆਂ ਹੁਣ ਜਾਗਾਂ ਉਦੋਂ ਹੀ ਖੁੱਲ੍ਹਦੀਆਂ ਨੇ ਜਦੋਂ ਅਦਾਲਤਾਂ ਇਹਨਾਂ ਨੂੰ ਹਲੂੰਦੀਆਂ ਨੇ। ਅਦਾਲਤਾਂ ਨੇ ਉਦੋਂ ਕੰਮ ਸ਼ੁਰੂ ਕੀਤਾ ਹੋਣਾ ਹੁੰਦਾ ਜਦੋਂ ਕੋਈ ਨਾ ਕੋਈ ਪਟੀਸ਼ਨ ਪਾ ਦਿੰਦਾ।
ਆ ਜਿੰਨੇ ਪਟਾਕੇ ਭਾਰਤ ਦੇ ਵਿੱਚ ਦੀਵਾਲੀ ਦੀ ਰਾਤ ਨੂੰ ਫੂਕੇ ਜਾਣੇ ਨੇ, ਇਹਨਾਂ ਦੇ ਨਿਰਮਾਣ ਵਾਸਤੇ ਘੱਟੋ ਘੱਟ ਵੀ ਛੇ ਤੋਂ ਲੈ ਕੇ ਦਸ ਮਹੀਨੇ ਤੱਕ ਦਾ ਸਮਾਂ ਲੱਗਦਾ ਹੈ।
ਜੀ।
ਰਾਤੋਂ ਰਾਤ ਤਾਂ ਬਣ ਨਹੀਂ ਗਏ। ਤੇ ਜਿੰਨਾ ਇਹ ਕਿਸਾਨਾਂ ਤੇ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਨੇ ਸਾਡਾ ਪ੍ਰਦੂਸ਼ਣ ਪੈਦਾ ਕਰਤਾ, ਉਦੋਂ ਵੱਧ ਪਟਾਕਿਆਂ ਨਾਲ ਹੋ ਜਾਂਦਾ ਹੈ, ਵਹੀਕਲਾਂ ਦਾ ਹੋ ਜਾਂਦਾ ਹੈ, ਇਮਾਰਤਾਂ ਦੀਆਂ ਉਸਾਰੀਆਂ ਦਾ ਹੋ ਜਾਂਦਾ ਹੈ, ਤਮਾਮ ਪ੍ਰਦੂਸ਼ਣ ਪਤਾ ਹੀ ਨਹੀਂ ਉਹ ਕਿੰਨੇ ਕੁ ਨੇ। ਸੋ ਮੈਂ ਇਸ ਗੱਲ ਦੇ ਉੱਤੇ ਜਾਵਾਂ, ਜਦੋਂ ਇਹ ਕਿਸੇ ਪਾਸੇ ਦਾ ਨਾ ਰਿਹਾ ਤਾਂ ਬਹੁਤ ਸਾਰੇ ਮੁਲਕਾਂ ਨੇ ਇੱਕ ਨਵੀਂ ਨੀਤੀ, ਨਵੀਂ ਵਿਧੀ ਵਿਕਸਿਤ ਕੀਤੀ ਹੈ, ਗ੍ਰੀਨ ਪਟਾਕੇ, ਹਰੇ ਪਟਾਕੇ। ਕਿਹਾ ਜਾਂਦਾ ਕਿ ਜਿਹੜੇ ਉਹ ਗ੍ਰੀਨ ਪਟਾਕੇ ਨੇ ਉਹ ਧਮਾਕਾ ਵਗੈਰਾ ਤਾਂ ਕਰਦੇ ਆ, ਲੇਕਿਨ ਜਿਵੇਂ ਦੂਜੇ ਪਟਾਕਿਆਂ ਦਾ ਪ੍ਰਦੂਸ਼ਣ ਹੁੰਦਾ, ਖਾਸ ਕਰ ਹਵਾ ਪ੍ਰਦੂਸ਼ਣ, ਹਵਾ ਗੰਧਲੀ ਕਰਨ ਦਾ, ਉਸ ਤਰ੍ਹਾਂ ਦਾ ਕੰਮ ਨਹੀਂ ਹੁੰਦਾ। ਇਸ ਕਰਕੇ ਉਹ ਜਿਹੜੀ ਹਵਾ ਹੈ, ਉਸ ਹਵਾ ਨੂੰ ਇੱਕ ਕਿਸਮ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਸ਼ੁੱਧ ਰੱਖਿਆ ਜਾਵੇ, ਉਸ ਪਾਸੇ ਵੱਲ ਕਦਮ ਹੈ। ਪਰ ਹੁਣ ਇਕੱਲੀ ਦਿੱਲੀ ਹੀ ਕਿਉਂ? ਕੀ ਪ੍ਰਦੂਸ਼ਣ ਇਕੱਲੀ ਦਿੱਲੀ 'ਚ ਹੈ ਜਾਂ ਪਟਾਕੇ ਇਕੱਲੀ ਦਿੱਲੀ 'ਚ ਚੱਲਦੇ ਨੇ, ਬਾਕੀ ਰਾਜਾਂ 'ਚ ਇਹ ਚੱਲਦੇ ਨਹੀਂ? ਜੇ ਚੱਲਦੇ ਆ ਤਾਂ ਕਿਸੇ ਨੂੰ ਸੁਣਾਈ ਨਹੀਂ ਦਿੰਦੇ। ਜੇ ਫੈਸਲਾ ਹੋਣਾ ਚਾਹੀਦਾ ਤਾਂ ਦੇਸ਼ ਦੀ ਸਰਕਾਰ ਨੂੰ ਸਮੁੱਚੇ ਭਾਰਤ ਵਿੱਚ ਕਰਨਾ ਚਾਹੀਦਾ, ਕਿਉਂਕਿ ਪ੍ਰਦੂਸ਼ਣ ਸਾਰੇ ਹੀ ਭਾਰਤ ਲਈ ਇੱਕ ਕਾਫੀ ਵੱਡਾ ਅੜਿੱਕਾ ਬਣਿਆ ਹੋਇਆ।
ਜੀ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਇੱਕ ਸੁਪਰੀਮ ਕੋਰਟ ਦਾ ਬਿਆਨ ਹੈ ਜੋ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਹਰ ਇੱਕ ਕੇਸ ਵੀ ਜਿਹੜਾ ਹੈ ਉਹ ਸੀਬੀਆਈ ਨੂੰ ਨਾ ਸੌਂਪਿਆ ਜਾਵੇ।
ਦੇਖੋ, ਕਿਸੇ ਵੀ ਸਮਾਂ ਹੁੰਦਾ ਸੀ ਜਦੋਂ ਸਾਡੀਆਂ ਕੇਂਦਰ ਦੀਆਂ ਪ੍ਰਮੁੱਖ ਏਜੰਸੀਆਂ, ਉਹਨਾਂ ਦੇ ਵਿੱਚੋਂ ਇੱਕ ਇਹ ਸੀਬੀਆਈ, ਸੈਂਟਰਲ ਜਿਹੜੀ ਹੈ crime bureau, N I A, income tax,
ਜੀ,
ਇਸੇ ਤਰ੍ਹਾਂ ਈਡੀ, ਐਨਫੋਰਸਮੈਂਟ ਡਾਇਰੈਕਟੋਰੇਟ, ਇਹ ਕੇਂਦਰ ਦੇ ਸਾਰੇ ਮਾਮਲੇ ਸਨ। ਇਹਦੇ ਵਿੱਚ ਬਹੁਤ ਇਹਨਾਂ ਦਾ ਨਾਂ ਚੱਲਦਾ ਸੀ, ਪਰ ਅੱਜ ਕੱਲ੍ਹ ਤਾਂ ਇਹ ਏਜੰਸੀਆਂ ਵੀ ਕਾਫੀ ਜ਼ਿਆਦਾ ਦਬਾਅ ਹੇਠ ਕੰਮ ਕਰਨ ਲੱਗ ਗਈਆਂ ਜਾਂ ਇਹਨਾਂ ਦੇ ਉੱਤੇ ਵੀ ਰਾਜਨੀਤੀ ਵਗੈਰਾ ਭਾਰੂ ਹੋ ਗਈ ਹੈ।
ਸੋ ਮੈਂ ਇਸ ਪਾਸੇ ਵੱਲ ਬਹੁਤਾ ਨਾ ਜਾਵਾਂ। ਜਿਹੜਾ ਇਹ ਏਜੰਸੀਆਂ ਬਾਰੇ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਕਿ ਜਨਾ ਖਨਾ ਕੇਸ ਸੀਬੀਆਈ ਨੂੰ ਦੇ ਦਿਓ। ਮੰਗ ਵੀ ਥੱਲੇ ਇਹੀ ਹੁੰਦੀ ਹੈ, ਜੇ ਕੋਈ ਏਜੰਸੀ ਕੰਮ ਨਹੀਂ ਕਰਦੀ ਸੀਬੀਆਈ ਨੂੰ ਦੇ ਦਿਓ ਜੀ, ਸੀਬੀਆਈ ਨੂੰ ਦੇ ਦਿਓ ਜੀ।
ਜੀ
ਸੋ ਉਹ ਕਹਿੰਦੇ ਵੀ ਇਸ ਤਰ੍ਹਾਂ ਦਾ ਕੰਮ ਨਾ ਕੀਤਾ ਜਾਵੇ ਕਿ ਸਾਰੇ ਕੇਸ ਸੀਬੀਆਈ ਨੂੰ, ਫਿਰ ਜਿਹੜੀਆਂ ਲੋਕਲ ਏਜੰਸੀਆਂ ਨੇ ਜਾਂ ਲੋਕਲ ਕੰਮ ਕਰਨ ਵਾਲੀਆਂ ਟੀਮਾਂ ਨੇ ਉਹ ਕਿੱਥੇ ਕੁ ਰਹਿ ਜਾਣਗੀਆਂ।
ਜੀ ਢਿੱਲੋਂ ਸਾਹਿਬ, ਉਧਰ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਚੌਦਾਂ ਅਕਤੂਬਰ ਨੂੰ ਲਾਹਣਤ ਦਿਵਸ ਦੇ ਵਜੋਂ ਮਨਾਇਆ ਗਿਆ, ਆਖਿਰਕਾਰ ਇਹ ਮਾਮਲਾ ਕੀ ਹੈ ਸਾਰਾ?
ਦੋ ਹਜ਼ਾਰ ਪੰਦਰਾਂ ਦੇ ਵਿੱਚ ਮੋਗੇ ਜ਼ਿਲ੍ਹੇ ਦਾ ਪਿੰਡ ਆ ਬੁਰਜ ਜਵਾਹਰ ਸਿੰਘ ਵਾਲਾ
ਜੀ,
ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਰੀ ਹੁੰਦੇ ਨੇ। ਫਿਰ ਸਤੰਬਰ ਦੇ ਵਿੱਚ ਜਾ ਕੇ ਉਹਨਾਂ ਦੀਆਂ ਬੇਅਦਬੀਆਂ, ਉਹਨਾਂ ਬੇਅਦਬੀਆਂ ਦੇ ਇਨਸਾਫ ਵਾਸਤੇ ਤੇਰਾਂ ਚੌਦਾਂ ਅਕਤੂਬਰ ਪੰਦਰਾਂ ਨੂੰ ਕੋਟਕਪੂਰੇ ਦੇ ਬੱਤੀਆਂ ਵਾਲੇ ਚੌਕ ਦੇ ਵਿੱਚ ਸਿੱਖ ਸੰਗਤਾਂ ਇਨਸਾਫ ਲੈਣ ਲਈ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਨੇ। ਉਹ ਇੱਥੇ ਬਹਿੰਦੀਆਂ ਨੇ ਸਤਨਾਮ ਵਾਹਿਗੁਰੂ ਦੇ ਵਿੱਚ। ਉਸ ਵੇਲੇ ਦੀ ਹਕੂਮਤ ਨੇ ਪਹਿਲਾਂ ਉਹਨਾਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਬਾਅਦ ਦੇ ਵਿੱਚ ਉਹਨਾਂ ਦੇ ਉੱਤੇ ਗੋਲੀ ਚੱਲੀ। ਦੋ ਵਿਅਕਤੀ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਵਾਂ, ਗੋਲੀ ਲੱਗਣ ਨਾਲ ਇਹਨਾਂ ਦੀ ਮੌਤ ਹੋ ਗਈ। ਦਸ ਸਾਲ ਬੀਤ ਗਏ। ਕੁਝ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਇਹ ਦਿਵਸ ਨੂੰ ਲਾਹਨਤ ਦਿਵਸ ਦੇ ਵਜੋਂ ਮਨਾਇਆ ਜਾਵੇ। ਜਿਨ੍ਹਾਂ ਦੀ ਸਰਕਾਰ ਵੇਲੇ ਹੋਇਆ ਉਹਨਾਂ ਦੀ ਸਿਹਤ ਤੇ ਤਾਂ ਅਸਰ ਹੀ ਕੋਈ ਨਹੀਂ, ਉਹ ਤਾਂ ਸਮਝਦੇ ਕੱਖ ਨਹੀਂ ਵੀ ਸਾਡੀ ਸਰਕਾਰ ਵੇਲੇ ਹੋ ਗਿਆ। ਸੋ ਖੈਰ, ਆਉਣ ਵਾਲਾ ਸਮਾਂ ਦੱਸੇਗਾ। ਉਹਨਾਂ ਨੇ ਐਤਕੀਂ ਉੱਥੇ ਲਾਹਨਤ ਦਿਵਸ ਦੇ ਤੌਰ ਦੇ ਉੱਤੇ ਇਹ ਦਿਨ ਨੂੰ ਮਨਾਇਆ, ਲਾਹਨਤਾਂ ਪਾਈਆਂ। ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ, ਭਾਈ ਹਰਜਿੰਦਰ ਸਿੰਘ ਮਾਝੀ ਸਮੇਤ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਵਿਦਵਾਨਾਂ ਨੇ ਸ਼ਮੂਲੀਅਤ ਕੀਤੀ, ਆਪੋ ਆਪਣੇ ਵਿਚਾਰ ਰੱਖੇ ਤੇ ਇਹਨੂੰ ਉਹਨਾਂ ਨੇ ਬਹੁਤ ਸਾਰੇ ਲੋਕਾਂ ਦੀਆਂ ਜ਼ਮੀਰਾਂ ਜਗਾਉਣ ਦਾ ਯਤਨ ਵੀ ਕੀਤਾ।
ਜੀ ਢਿੱਲੋਂ ਸਾਹਿਬ, ਸਾਡੇ ਪ੍ਰੋਗਰਾਮ ਦੇ ਵਿੱਚ ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ ਜੀ।
ਸੋ ਦਰਸ਼ਕੋ, ਇਸ ਹਫਤੇ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਫਿਰ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।